ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ ਸੇਂਟ ਸੋਲਜਰ ਇਲੀਟ ਕਨਵੈਂਟ ਸਕੂਲ, ਜੰਡਿਆਲਾ ਗੁਰੂ, ਸਾਰਿਆਂ ਨੂੰ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਦੀਵਾਲੀ ਔਰ ਬੰਦੀ ਛੋੜ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਔਰ ਇਹ ਦੀਵਾਲੀ ਜੋ ਹੈ, ਇੱਕ ਪਿਆਰ ਔਰ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ ਔਰ ਇਸ ਵਿੱਚ ਸਾਨੂੰ ਕੀ ਆ, ਕਰੈਕਰਸ ਨਹੀਂ ਚਲਾਉਣੇ ਚਾਹੀਦੇ। ਇੱਕ ਸ਼ਾਂਤੀਪੂਰਵਕ ਜਿਹੜੀ ਦੀਵਾਲੀ ਮਨਾਉਣੀ ਚਾਹੀਦੀ ਹੈ, ਛੋਟੇ ਪਟਾਕੇ ਚਲਾਉਣੇ ਚਾਹੀਦੇ ਆ ਔਰ ਬੱਚਿਆਂ ਨੂੰ ਚਾਹੀਦਾ ਹੈ ਕਿ ਰਲ ਮਿਲ ਕੇ ਔਰ ਵੱਡਿਆਂ ਨੂੰ ਵੀ ਰਲ ਮਿਲ ਕੇ ਜਿਹੜੀ ਦੀਵਾਲੀ ਆ ਮਨਾਓ, ਤਾਂ ਕਿ ਜਿਹੜੀ ਸਾਡੀ ਦੀਵਾਲੀ ਆ ਉਹ ਇੱਕ ਇਨਵਾਇਰਮੈਂਟ ਸੇਫ ਦੀਵਾਲੀ ਬਣੇ, ਤਾਂ ਕਿ ਜਿਹੜਾ ਪੋਲਿਊਸ਼ਨ ਹੁਣ ਵੱਧ ਰਿਹਾ ਹੈ, ਬਹੁਤ ਤਰ੍ਹਾਂ ਦਾ ਪੋਲਿਊਸ਼ਨ ਹੈ। ਦੀਵਾਲੀ ਆਏਗੀ, ਬਹੁਤ ਪਟਾਕੇ ਚੱਲਣਗੇ ਔਰ ਪੋਲਿਊਸ਼ਨ ਜਿਹੜਾ ਉਹ ਵਧੇਗਾ, ਗਲੋਬਲ ਵਾਰਮਿੰਗ ਵਧੇਗੀ ਔਰ ਜਿਹੜਾ ਕਿ ਉਹ ਸਾਡੇ ਸਰੀਰ ਨੂੰ ਨੁਕਸਾਨਦੇਹ ਆ। ਔਰ ਜਿਸ ਤਰ੍ਹਾਂ ਕਿ ਦਰਬਾਰ ਸਾਹਿਬ ਵਿੱਚ ਦੀਵਾਲੀ ਮਨਾਈ ਜਾਂਦੀ ਹੈ, ਉੱਥੇ ਵੀ ਪਟਾਕੇ ਚਲਾਉਂਦੇ, ਪਰ ਕੁਛ ਹੱਦ ਤੱਕ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾਂਦੀ ਹੈ ਕਿ ਤੁਸੀਂ ਇਸ ਟਾਈਮ ਤੱਕ ਪਟਾਕੇ ਚਲਾਉਣੇ ਆ। ਮੇਰੇ ਖਿਆਲ ਨਾਲ ਇਸ ਵਾਰੀ ਸਰਕਾਰ ਨੇ ਵੀ ਕੁਛ ਹਦਾਇਤਾਂ ਦਿੱਤੀਆਂ ਨੇ ਕਿ ਤੁਸੀਂ ਦੀਵਾਲੀ ਜਿਹੜੀ ਆ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਮਨਾਉਣੀ ਆ। ਮੈਂ ਸਾਰੇ ਨੂੰ ਅਪੀਲ ਕਰਾਂਗੀ ਕਿ ਤੁਸੀਂ ਉਹਨਾਂ ਹਦਾਇਤਾਂ 'ਤੇ ਆਪਣੇ ਆਪ ਨੂੰ ਕਾਇਮ ਕਰੋ, ਤਾਂ ਕਿ ਜਿਹੜੀ ਦੀਵਾਲੀ ਆ ਉਹ ਇੱਕ ਵਧੀਆ ਢੰਗ ਨਾਲ ਮਨਾਈ ਜਾ ਸਕੇ।